ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਕਰੇਲੇ ਤਾਂ ਤੁਸੀਂ ਬਹੁਤ ਵਾਰ ਬਣਾਏ ਹੋਣਗੇ ਤੇ ਆਪਾਂ ਕਈ ਤਰ੍ਹਾਂ ਦੇ ਕਰੇਲੇ ਆ ਜਿਹੜੇ ਉਹ ਬਣਾ ਕੇ ਤਿਆਰ ਕਰਦੇ ਆ। ਭਰਵੇਂ ਵੀ ਆਪਾਂ ਕਰੇਲੇ ਬਣਾਉਂਦੇ ਆ ਤੇ ਕਈ ਵਾਰ ਆਪਾਂ ਕੱਟ ਕੇ ਵੀ ਬਣਾ ਲੈਂਦੇ ਆ। ਕਰੇਲੇ ਬਣਾਉਣ ਦੇ ਅਲੱਗ-ਅਲੱਗ ਜਿਹੜੇ ਤਰੀਕੇ ਨੇ ਉਹ ਆਪਾਂ ਘਰਾਂ ਦੇ ਵਿੱਚ ਵਰਤਦੇ ਆ, ਤੇ ਜਿਸ ਤਰ੍ਹਾਂ ਆਪਾਂ ਨੇ ਅੱਜ ਕਰੇਲੇ ਬਣਾਏ ਨੇ ਉਹ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ, ਤੇ ਵੀਡੀਓ ਦੇਖਣ ਦੇ ਲਈ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਅੱਧਾ ਕਿਲੋ ਕਰੇਲੇ ਲਏ ਨੇ। ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਨਾਲ ਹੀ ਆਪਾਂ ਨੇ ਅੱਠ ਦਸ ਕੁ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀ। ਕਰੇਲੇ ਆਪਾਂ ਧੁੱਪੇ ਪਾ ਲਏ ਸੀ ਪਹਿਲਾਂ, ਜਦੋਂ ਤੱਕ ਕਿ ਇਹਨਾਂ ਦਾ ਸਾਰਾ ਪਾਣੀ ਸੁੱਕ ਗਿਆ, ਬਾਅਦ ਵਿੱਚ ਹੀ ਆਪਾਂ ਇਹਨਾਂ ਦੀ ਆ ਜਿਹੜੀ ਤਿਆਰੀ ਸ਼ੁਰੂ ਕਰਨ ਲੱਗੇ ਹਾਂ। ਤੇ ਹੁਣ ਆਪਾਂ ਕਰੇਲੇ ਨੇ ਜਿਹੜੇ ਆਪਣੇ ਦਸ ਪੀਸ ਕਰੇਲਿਆਂ ਦੇ ਆਏ ਨੇ ਅੱਧਾ ਕਿਲੋ weight ਦੇ ਵਿੱਚ। ਹੁਣ ਆਪਾਂ ਕਰੇਲਿਆਂ ਦੇ ਉੱਪਰ ਜਿਹੜੀ ਮੋਟੀ ਪਰਤ ਹੁੰਦੀ ਆ ਉਹਨੂੰ ਆਪਾਂ ਇੱਦਾਂ ਚਾਕੂ ਦੇ ਨਾਲ ਛਿੱਲ ਲਵਾਂਗੇ, ਤੇ ਜਿਹੜੀ ਆਪਣੀ ਪਰਤ ਛੋਟੀ ਹੋਊਗੀ ਉਹਨੂੰ ਆਪਾਂ ਚਾਕੂ ਨਾਲ ਕਰੋੜ ਲਵਾਂਗੇ। ਜੇ ਤੁਹਾਡੇ ਕੋਲ ਦੂਜਾ ਕਰੋੜਨੇ ਵਾਲਾ ਚਾਕੂ ਹੋਵੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਇਸੇ ਤਰ੍ਹਾਂ ਜਿਹੜੇ ਆਪਣੇ ਕਰੇਲੇ ਆ ਆਪਾਂ ਨੇ ਛਿੱਲੀ ਜਾਣੇ ਨੇ। ਤੇ ਚਾਹ ਦਾ ਵੀ ਟਾਈਮ ਹੋ ਗਿਆ ਸੀਗਾ, ਬੇਟੀ ਚਾਹ ਬਣਾ ਲਿਆਈ ਸੀ, ਸੋ ਮੈਂ ਕਿਹਾ ਵੀ ਟਾਈਮ ਲੱਗ ਜਾਣਾ ਰੈਸਪੀ ਨੂੰ, ਵੀ ਪਹਿਲਾਂ ਚਾਹ ਪੀ ਲਈਏ। ਤੇ ਦੇਖੋ ਆਪਣੇ ਕਰੇਲੇ ਨੇ ਜਿਹੜੇ ਸਾਰੇ ਆਪਾਂ ਇੱਦਾਂ ਛਿੱਲ ਕੇ ਤਿਆਰ ਕਰ ਲੈਣੇ ਨੇ। ਤੇ ਜਿਹੜਾ ਆਪਾਂ ਨੇ ਇਹਦਾ ਛਿਲਕਾ ਉਹ ਵੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਉਹ ਵੀ ਆਪਾਂ ਅੱਗੇ ਚੱਲ ਕੇ ਤੁਹਾਨੂੰ ਰੈਸਪੀ 'ਚ ਦਿਖਾਵਾਂਗੇ, ਉਹ ਵੀ ਇਸਤੇਮਾਲ ਕਰਾਂਗੇ। ਇਹ ਜਿਹੜਾ ਛਿਲਕਾ ਏ ਇਹ ਵੀ ਬਹੁਤ ਹੀ ਗੁਣਕਾਰੀ ਹੁੰਦਾ ਏ, ਡਾਇਬਟੀਜ਼ ਪੇਸ਼ੈਂਟਸ ਦੇ ਲਈ ਵੀ ਵਧੀਆ ਹੁੰਦਾ ਏ, ਤੇ ਬਾਕੀ ਜਿਹੜਾ ਆਪਣਾ ਇਹ ਪਾਚਨ ਤੰਤਰ ਉਹ ਵੀ ਸਹੀ ਰੱਖਦਾ ਏ, ਤੇ ਖੂਨ ਆ ਜਿਹੜਾ ਉਹ ਵੀ ਸਾਫ਼ ਕਰ ਦਿੰਦਾ ਏ। ਕਰੇਲਿਆਂ ਦੀ ਜਿਹੜੀ ਕੜੱਤਣ ਆ, ਬੱਚੇ ਤਾਂ ਕੀ ਹੈ ਕਿ ਖਾਂਦੇ ਨਹੀਂ ਹੈਗੇ। ਇਹ ਆਪਾਂ ਜਿਹੜਾ ਮਸਾਲਾ ਬਾਅਦ ਦੇ ਵਿੱਚ ਤਿਆਰ ਕਰਾਂਗੇ, ਇਹ ਆਪਾਂ ਆਪਣੇ ਵਾਸਤੇ ਕਰ ਲਵਾਂਗੇ, ਬੱਚੇ ਨੇ ਜਿਹੜੇ ਉਹ ਕਰੇਲੇ ਖਾ ਲੈਣਗੇ। ਤੇ ਹੁਣ ਆਪਾਂ ਨੇ ਕਰੇਲਿਆਂ ਦੇ ਬੀਜ ਨੇ ਜਿਹੜੇ ਉਹ ਵੀ ਕੱਢ ਲਏ ਨੇ। ਕਰੇਲਿਆਂ ਦੇ ਬੀਜ ਕੱਢਣ ਤੋਂ ਬਾਅਦ ਆਪਾਂ ਨੇ ਇੱਕ ਕਿੱਲੋ ਤੋਂ ਸਵਾ ਕਿੱਲੋ ਦੇ ਵਿੱਚ ਪਿਆਜ਼ ਲਏ ਨੇ। ਪਿਆਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਛਿੱਲ ਲੈਣਾ ਤੇ ਇਹਦਾ ਜੜ ਵਾਲਾ ਜਿਹੜਾ ਹਿੱਸਾ ਉਹਨੂੰ ਆਪਾਂ ਬਾਹਰ ਕੱਢ ਦੇਵਾਂਗੇ। ਤੇ ਚੰਗੀ ਤਰ੍ਹਾਂ ਛਿੱਲ ਕੇ ਪਿਆਜ਼ ਆਪਾਂ ਨੇ ਚਿੱਲੀ ਕਟਰ ਦੇ ਵਿੱਚ ਹੀ ਆਪਾਂ ਨੇ ਇਹ ਇਹ ਚੌਪ ਕਰਨੇ ਨੇ। ਜੇਕਰ ਤੁਸੀਂ ਮਿਕਸੀ ਦੇ ਵਿੱਚ ਕਰਨਾ ਚਾਹੋ ਤਾਂ ਉਹਦੇ ਵਿੱਚ ਵੀ ਕਰ ਸਕਦੇ ਹੋ, ਪਰ ਮਿਕਸੀ ਦੇ ਨਾਲ ਕੀ ਹੈ ਕਿ ਜਿਹੜੇ ਪਿਆਜ਼ ਨੇ ਜ਼ਿਆਦਾ ਬਰੀਕ ਹੋ ਜਾਂਦੇ ਨੇ ਤੇ ਉਹਨਾਂ ਨੂੰ ਭੁੱਜਣ ਦੇ ਵਿੱਚ ਵੀ ਜਿਹੜਾ ਏ ਸਮਾਂ ਲੱਗ ਜਾਂਦਾ ਏ। ਤੇ ਦੇਖੋ ਆਪਾਂ ਨੇ ਇੱਧਰ ਸਾਰੇ ਪਿਆਜ਼ ਛਿੱਲ ਲਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਵਾਂਗੇ।
ਤਾਂ ਕਿ ਜਿਹੜੇ ਪਿਆਜ਼ਾਂ ਦੇ ਉੱਪਰ ਕਾਲਾ ਕਾਲਾ ਲੱਗਿਆ ਹੁੰਦਾ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਅਤੇ ਮਿਰਚਾਂ ਵੀ ਆਪਾਂ ਨੇ ਪਹਿਲਾਂ ਡੰਡੀਆਂ ਤੋੜ ਕੇ ਥੱਲੇ ਹੀ ਰੱਖ ਲਈਆਂ ਸੀ, ਉਹ ਵੀ ਵਿੱਚੇ ਆ ਗਈਆਂ। ਇਹ ਆਪਾਂ ਨੇ ਦੁਬਾਰਾ ਤੋਂ ਧੋ ਲਈਆਂ ਨੇ। ਅਤੇ ਦੇਖੋ ਪਿਆਜ਼ ਨੇ ਜਿਹੜੇ ਆਪਣੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਗਏ ਨੇ। ਅਤੇ ਪਿਆਜ਼ਾਂ ਨੂੰ ਆਪਾਂ ਹੁਣ ਚਿੱਲੀ ਕਟਰ ਦੇ ਵਿੱਚ ਚੌਪ ਕਰਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਨੇ ਜਿਹੜੀਆਂ ਨਾਲ ਦੀ ਨਾਲ ਥੋੜ੍ਹੀ ਥੋੜ੍ਹੀਆਂ ਚੌਪ ਕਰੀ ਜਾਵਾਂਗੇ ਅਤੇ ਨਾਲ ਹੀ ਹੁਣ ਆਪਾਂ ਪਿਆਜ਼ ਕੱਟ ਕੇ ਪਾਵਾਂਗੇ। ਕਰੇਲਿਆਂ ਦੀ ਰੈਸਪੀ ਆ ਜਿਹੜੀ ਇਹ ਇਹ ਬੱਚੇ ਤਾਂ ਖਾਣ ਨੂੰ ਬਹੁਤ ਪਸੰਦ ਕਰਦੇ ਆ ਭਰਵੇਂ ਕਰੇਲੇ, ਪਰ ਆਪਾਂ ਕੱਟ ਕੇ ਵੀ ਇਹਨਾਂ ਨੂੰ ਬਣਾ ਸਕਦੇ ਹਾਂ। ਕੱਟੇ ਹੋਏ ਕਰੇਲੇ ਮੈਨੂੰ ਤਾਂ ਜ਼ਿਆਦਾ ਪਸੰਦ ਨੇ, ਬੱਚੇ ਜ਼ਿਆਦਾ ਭਰਵੇਂ ਖਾਣਾ ਪਸੰਦ ਕਰਦੇ ਨੇ। ਅਤੇ ਕਈ ਦਿਨਾਂ ਤੋਂ ਬੱਚੇ ਕਹਿ ਰਹੇ ਸੀਗੇ ਕਿ ਮੰਮੀ ਜਿੱਦਣ ਮੀਂਹ ਪਊਗਾ, ਠੰਡਾ ਹੋਊਗਾ, ਉਸ ਦਿਨ ਤੁਸੀਂ ਸਾਡੇ ਲਈ ਇਹ ਰੈਸਪੀ ਆ ਜਿਹੜੀ ਬਣਾ ਦਿਓ, ਕਿਉਂਕਿ ਇਹ ਰੈਸਪੀ ਆ ਜਿਹੜੀ ਸਮਾਂ ਜ਼ਿਆਦਾ ਲੈਂਦੀ ਆ ਬਣਨ ਦੇ ਵਿੱਚ। ਅੱਜ ਦੋ ਦਿਨ ਤੋਂ ਮੀਂਹ ਪੈ ਰਿਹਾ ਸੀਗਾ, ਮੌਸਮ ਵੀ ਠੰਡਾ ਸੀਗਾ, ਚਲੋ ਸੋਚਿਆ ਕਿ ਕਿਉਂ ਨਾ ਅੱਜ ਆਪਾਂ ਠੰਡੇ ਠੰਡੇ ਰੈਸਪੀ ਆ ਜਿਹੜੀ ਉਹ ਤਿਆਰ ਕਰ ਲਈਏ। ਆਪਾਂ ਨੇ ਪਿਆਜ਼ ਨੇ ਜਿਹੜੇ ਉਹ ਵੀ ਚੌਪ ਹੋ ਗਏ ਸੀਗੇ, ਸਾਰਾ ਸਮਾਨ ਆਪਣਾ ਤਿਆਰ ਸੀ ਅਤੇ ਆਪਾਂ ਨੇ ਅੱਜ ਇਹ ਰੈਸਪੀ ਚੁੱਲ੍ਹੇ 'ਤੇ ਹੀ ਬਣਾਉਣੀ ਆ। ਅਤੇ ਬਾਹਰ ਮੌਸਮ ਆ ਜਿਹੜਾ ਉਹ ਵੀ ਠੰਡਾ ਸੀਗਾ, ਠੰਡੀ ਠੰਡੀ ਹਵਾ ਚੱਲ ਰਹੀ ਸੀ। ਅਤੇ ਹੁਣ ਆਪਾਂ ਇੱਕ ਫਰਾਈ ਵੀਲ ਦੇ ਵਿੱਚ ਤੇਲ ਪਾ ਲਿਆ ਏ ਅਤੇ ਆਹ ਆਪਣੇ ਜਿਹੜੇ ਛਿਲਕੇ ਸੀਗੇ ਕਰੇਲਿਆਂ ਦੇ, ਲੰਬੇ ਸਾਈਜ਼ ਦੀਆਂ ਲੇਅਰਾਂ ਸੀਗੀਆਂ ਜਿਹੜੀਆਂ, ਉਹਨਾਂ ਨੂੰ ਆਪਾਂ ਨੇ ਹੱਥਾਂ ਦੇ ਨਾਲ ਹੀ ਤੋੜ ਕੇ ਉਹਨਾਂ ਨੂੰ ਛੋਟਾ ਕਰ ਲਿਆ ਸੀਗਾ। ਇੱਧਰ ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ ਸੀ ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਕਰੇਲੇ ਪਾ ਲੈਣੇ ਆ। ਇਹ ਆਪਣੇ ਦਸ ਕਰੇਲੇ ਸੀਗੇ, ਇੱਕੋ ਵਾਰ ਦੇ ਵਿੱਚ ਜਿਹੜੇ ਫਰਾਈ ਪੈਨ ਦੇ ਵਿੱਚ ਆ ਗਏ ਸੀਗੇ। ਅਤੇ ਹੁਣ ਆਪਾਂ ਇਹਨਾਂ ਨੂੰ ਹਲਕੀ ਹਲਕੀ ਆਂਚ ਦੇ ਉੱਪਰ ਭੁੰਨਾਂਗੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ ਮੀਂਹ ਪੈਂਦੇ ਰਹਿੰਦੇ ਨੇ, ਇਸ ਕਰਕੇ ਜਿਹੜੀ ਅੱਗ ਆ ਬਲਣ ਥੋੜ੍ਹੀ ਜਿਹੀ ਮੁਸ਼ਕਿਲ ਹੀ ਬਲਦੀ ਆ ਅਤੇ ਸਲਾਬ ਕਰਕੇ ਜਿਹੜਾ ਆਪਣਾ ਬਾਲਣ ਆ ਉਹ ਵੀ ਥੋੜ੍ਹਾ ਜਿਹਾ ਗਿੱਲਾ ਗਿੱਲਾ ਹੋ ਜਾਂਦਾ ਅਤੇ ਹਵਾ ਵੀ ਚੱਲ ਰਹੀ ਸੀ ਥੋੜ੍ਹੀ ਥੋੜ੍ਹੀ, ਮੌਸਮ ਠੰਡਾ ਸੀਗਾ, ਇਸ ਕਰਕੇ ਆਪਣੇ ਚੁੱਲ੍ਹੇ ਦੀ ਅੱਗ ਆ ਜਿਹੜੀ ਉਹ ਵੀ ਮੱਠੀ ਮੱਠੀ ਸੀਗੀ ਅਤੇ ਆਪਣੀ ਮੱਠੀ ਮੱਠੀ ਅੱਗ ਹੋਣ ਦੇ ਕਰਕੇ ਕਰੇਲੇ ਨੇ ਜਿਹੜੇ ਆਪਣੇ ਬਹੁਤ ਹੀ ਵਧੀਆ ਭੁੱਜੇ ਨੇ। ਕਈ ਵਾਰ ਕੀ ਹੁੰਦਾ ਕਿ ਕਰੇਲੇ ਨੇ ਆਪਣੇ ਕਾਲੇ ਹੋ ਜਾਂਦੇ ਨੇ ਅਤੇ ਮੌਸਮ ਵੀ ਦੇਖੋ ਉੱਪਰ ਬੱਦਲ ਹੋਇਆ ਹੋਇਆ। ਅਤੇ ਮੈਂ ਕੱਪੜੇ ਦੋ ਦਿਨ ਤੋਂ ਧੋਤੇ ਨਹੀਂ ਸੀਗੇ, ਬੇਟੀ ਨੂੰ ਕਿਹਾ ਸੀਗਾ ਕਿ ਮਸ਼ੀਨ ਦਾ ਇੱਕ ਰਾਊਂਡ ਲਗਾ ਦੇਣ, ਬੇਟੀ ਨੇ ਮਸ਼ੀਨ ਦਾ ਰਾਊਂਡ ਲਾ ਦਿੱਤਾ ਸੀ। ਅਤੇ ਹੁਣ ਆਪਣੇ ਕਰੇਲੇ ਨੇ ਜਿਹੜੇ ਉਹਨਾਂ ਦਾ ਕਲਰ ਆ ਜਿਹੜਾ ਚੇਂਜ ਹੋ ਗਿਆ ਏ। ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ ਤਾਂ ਕਿ ਕਰੇਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ, ਅੰਦਰੋਂ ਕੱਚੇ ਨਾ ਰਹਿਣ। ਦੇਖੋ ਕਲਰ ਆ ਜਿਹੜਾ ਇਹਨਾਂ ਦਾ ਬਹੁਤ ਵਧੀਆ ਆਇਆ ਅਤੇ ਕਰੇਲੇ ਆਪਣੇ ਅੰਦਰੋਂ ਵੀ ਬਿਲਕੁਲ ਸੋਫਟ ਹੋ ਗਏ ਨੇ।
ਤੇ ਇਸੇ ਤਰ੍ਹਾਂ ਆਪਣੇ ਕਰੇਲੇ ਨੇ ਜਿਹੜੇ ਆਪਾਂ ਭੁੰਨ ਲਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਥਾਲ ਦੇ ਵਿੱਚ ਕੱਢ ਲਵਾਂਗੇ ਤੇ ਇਸ ਤੋਂ ਬਾਅਦ ਆਪਾਂ ਜਿਹੜਾ ਕਰੇਲਿਆਂ ਦਾ ਮਸਾਲਾ ਉਹ ਤਿਆਰ ਕਰਾਂਗੇ। ਤੇਲ ਆਪਣੇ ਕੋਲ ਜ਼ਿਆਦਾ ਸੀਗਾ ਤੇ ਆਪਾਂ ਤੇਲ ਆ ਜਿਹੜਾ ਵਾਧੂ ਦਾ ਉਹ ਆਪਾਂ ਕੱਢ ਲੈਣਾ। ਇੱਕ ਕੱਪ ਦੇ ਵਿੱਚ ਆਪਾਂ ਤੇਲ ਜਿਹੜਾ ਕੱਢ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਨਾਲ ਹੀ ਆਪਾਂ ਪਿਆਜ਼ ਅਤੇ ਮਿਰਚ ਜਿਹੜੀ ਚੌਪ ਕਰਕੇ ਰੱਖੀ ਹੋਈ ਸੀਗੀ ਉਹ ਪਾ ਲੈਣੀ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਹ ਜਿਹੜਾ ਮਸਾਲਾ ਥੋੜ੍ਹਾ ਜਿਹਾ ਟਾਈਮ ਲੈ ਲੈਂਦਾ ਪੱਕਣ ਦੇ ਲਈ, ਕੁਛ ਅੱਜ ਹਵਾ ਚੱਲਣ ਕਰਕੇ ਆਪਣਾ ਚੁੱਲ੍ਹਾ ਹੈ ਜਿਹੜਾ ਉਹ ਘੱਟ ਆਂਚ ਦੇ ਰਿਹਾ ਇਸ ਕਰਕੇ, ਪਰ ਇੱਕ ਇਸ ਚੀਜ਼ ਦਾ ਫਾਇਦਾ ਵੀ ਆ ਤੇ ਆਪਣਾ ਰੈਸਪੀ ਆ ਜਿਹੜੀ ਮੱਠੀ ਮੱਠੀ ਅੱਗ ਦੇ ਉੱਪਰ ਵਧੀਆ ਬਣਦੀ ਆ। ਆਪਾਂ ਕਰੇਲੇ ਤਾਂ ਇਹ ਸੋਚ ਕੇ ਬਣਾਏ ਸੀਗੇ ਕਿ ਠੰਡੇ ਮੌਸਮ ਦੇ ਵਿੱਚ ਬਣਾਵਾਂਗੇ ਤੇ ਬਣਾਉਣ ਨੂੰ ਵੀ ਆਨੰਦ ਆਊਗਾ ਤੇ ਖਾਣ ਨੂੰ ਵੀ, ਤੇ ਮੌਸਮ ਨੇ ਇੱਕਦਮ ਚੇਂਜ ਲੈ ਲਿਆ ਤੇ ਦੇਖੋ ਹੁਣ ਧੁੱਪ ਆ ਜਿਹੜੀ ਉਹ ਦੁਬਾਰਾ ਤੋਂ ਨਿਕਲ ਆਈ ਆ। ਤੇ ਹੁਣ ਆਪਣੀ ਅੱਧੀ ਕੁ ਰੈਸਪੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਸੀ। ਤੇ ਹੁਣ ਆਪਾਂ ਚੁੱਲ੍ਹਾ ਹੈ ਜਿਹੜਾ ਛਾਵਾਂ ਨਹੀਂ ਕੀਤਾ ਹੈਗਾ, ਸੋਚਿਆ ਕਿ ਹੁਣ ਥੋੜ੍ਹਾ ਜਿਹਾ ਟਾਈਮ ਆ ਹੋਰ ਲੱਗੂਗਾ, ਆਪਾਂ ਧੁੱਪਾਂ ਦੇ ਵਿੱਚ ਹੀ ਬਣਾ ਲੈਂਦੇ ਹਾਂ ਬਹਿ ਕੇ। ਤੇ ਹੁਣ ਆਪਾਂ ਨੇ ਮਸਾਲੇ ਨੇ ਜਿਹੜੇ ਆਪਣੇ ਬੇਸਿਕ ਨੂਣ ਅਤੇ ਹਲਦੀ ਪਾਈ ਆ ਤੇ ਨਾਲ ਹੀ ਦੋ ਕੁ ਚਮਚ ਆਪਾਂ ਨੇ ਇਹਦੇ ਵਿੱਚ ਅਮਚੂਰ ਪਾਊਡਰ ਦੇ ਪਾਏ ਨੇ। ਜੇ ਤੁਹਾਡੇ ਕੋਲ ਅਮਚੂਰ ਪਾਊਡਰ ਨਾ ਹੋਵੇ ਤੁਸੀਂ ਅਨਾਰਦਾਨਾ ਵੀ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਟੇਸਟ ਦੇ ਅਕੋਰਡਿੰਗ ਆ ਜਿਹੜਾ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਮਿਰਚ ਆਪਾਂ ਨੇ ਇਹਦੇ ਵਿੱਚ ਐਡ ਨਹੀਂ ਕੀਤੀ ਕਿਉਂਕਿ ਆਪਣੀ ਹਰੀ ਮਿਰਚ ਪਹਿਲਾਂ ਹੀ ਪਿਆਜ਼ਾਂ ਦੇ ਵਿੱਚ ਪਾਈ ਹੋਈ ਸੀਗੀ। ਤੇ ਹੁਣ ਆਪਾਂ ਨੇ ਜਿਹੜਾ ਇਹ ਮਸਾਲਾ ਸੀਗਾ ਆਪਾਂ ਕੱਢ ਕੇ ਠੰਡਾ ਹੋਣ ਦੇ ਲਈ ਰੱਖ ਦਿੱਤਾ। ਤੇ ਇਹ ਦੁਬਾਰਾ ਆਪਾਂ ਫਰਾਈ ਪੈਨ ਦੇ ਵਿੱਚ ਡੇਢ ਕੁ ਕੜਛੀ ਆ ਜਿਹੜੀ ਤੇਲ ਦੀ ਲਵਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਤੇਲ ਆਪਣਾ ਪਹਿਲਾਂ ਹੀ ਗਰਮ ਸੀਗਾ, ਇਸ ਕਰਕੇ ਆਪਾਂ ਨੂੰ ਜ਼ਿਆਦਾ ਗਰਮ ਕਰਨ ਦੀ ਨਹੀਂ ਲੋੜ ਪਈ ਹੈਗੀ। ਤੇ ਹੁਣ ਆਪਾਂ ਨੇ ਜਿਹੜੇ ਕਰੇਲਿਆਂ ਦਾ ਛਿਲਕਾ ਸੀਗਾ ਉਹਨੂੰ ਭੁੰਨਾਂਗੇ। ਕਰੇਲਿਆਂ ਦਾ ਛਿਲਕਾ ਹੈ ਜਿਹੜਾ ਉਹ ਆਪਾਂ ਨੇ ਪੰਜ ਤੋਂ ਸੱਤ ਕੁ ਮਿੰਟ ਆ ਜਿਹੜਾ ਭੁੰਨ ਲੈਣਾ। ਜਦੋਂ ਇਹ ਹਲਕਾ ਹਲਕਾ ਬਰਾਊਨ ਜਿਹਾ ਹੋਣ ਲੱਗ ਜੂਗਾ ਤਾਂ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਿਆਜ਼ ਨੇ ਜਿਹੜੇ ਐਡ ਕਰ ਦੇਣੇ ਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਟਮਾਟਰ ਪਾ ਲਵਾਂਗੇ। ਇਹਦੇ ਨਾਲ ਕੀ ਆ ਕਿ ਟੇਸਟ ਆ ਜਿਹੜਾ ਰੈਸਪੀ ਦਾ ਉਹ ਵਧੀਆ ਹੋ ਜਾਂਦਾ। ਆਪਾਂ ਨੇ ਜ਼ਿਆਦਾ ਮਸਾਲਿਆਂ ਦਾ ਇਸਤੇਮਾਲ ਇਹਦੇ ਵਿੱਚ ਨਹੀਂ ਕੀਤਾ ਹੈਗਾ ਕਿਉਂਕਿ ਇਹ ਆਪਣੀ ਸਾਰੀ ਰੈਸਪੀ ਆ ਜਿਹੜੀ ਉਹ ਤੇਲ ਦੇ ਵਿੱਚ ਬਣੀ ਹੋਈ ਆ, ਇਸ ਕਰਕੇ ਆਪਾਂ ਨੇ ਮਸਾਲੇ ਇਹਦੇ ਵਿੱਚ ਘੱਟ ਹੀ ਯੂਜ਼ ਕੀਤੇ ਨੇ, ਬੇਸਿਕ ਜਿਹੇ ਮਸਾਲੇ ਰੱਖੇ ਨੇ। ਬਾਕੀ ਤੁਸੀਂ ਘੱਟ ਵੱਧ ਮਸਾਲੇ ਪਾਉਣੇ ਹੋਣ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਵੀ ਸਕਦੇ ਹੋ।
ਤੇ ਹੁਣ ਆਪਾਂ ਨੇ ਅੱਗ ਆ ਦੇਖੋ ਜਿਹੜੀ ਆਪਣੀ ਹਵਾ ਕਰਕੇ ਬਹੁਤ ਹੀ ਮੱਠੀ ਮੱਠੀ ਚੱਲ ਰਹੀ ਆ, ਤੇ ਆਪਾਂ ਹਲਕੀ ਹਲਕੀ ਆਂਚ ਦੇ ਉੱਪਰ ਇਹਨੂੰ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਚਮਚਾ, ਇੱਕ ਤੋਂ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਨੂਣ ਦਾ ਪਾ ਲਾਂਗੇ, ਕਿਉਂਕਿ ਆਪਣੇ ਇਹ ਪਿਆਜ਼ ਨੇ ਜਿਹੜੇ ਥੋੜ੍ਹੇ ਸੀਗੇ, ਇਸ ਕਰਕੇ ਆਪਾਂ ਇਹਦੇ ਵਿੱਚ ਨਮਕ ਦੀ ਮਾਤਰਾ ਘੱਟ ਰੱਖੀ ਆ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ, ਅੱਧਾ ਕੁ ਚਮਚਾ ਆਪਾਂ ਚਾਟ ਮਸਾਲੇ ਦਾ ਪਾਵਾਂਗੇ। ਇਹਦੇ ਨਾਲ ਕੀ ਹੈ ਕਿ ਪਿਆਜ਼ਾਂ ਦਾ ਜਿਹੜਾ ਟੇਸਟ ਆ ਉਹ ਚਟਪਟਾ ਜਿਹਾ ਹੋ ਜਾਂਦਾ। ਤੇ ਆਪਣਾ ਪਿਆਜ਼ ਨੇ ਜਿਹੜੇ ਉਹ ਦੇਖੋ ਬਣ ਕੇ ਤਿਆਰ ਹੋ ਗਏ ਨੇ। ਆਪਾਂ ਨੇ ਵੀਡੀਓ ਜ਼ਿਆਦਾ ਲੰਬੀ ਨਹੀਂ ਕੀਤੀ ਹੈਗੀ, ਕਿਉਂਕਿ ਤੁਹਾਡਾ ਜ਼ਿਆਦਾ ਸਮਾਂ ਹੈ ਜਿਹੜਾ ਉਹ ਨਾ ਵੇਸਟ ਹੋਵੇ। ਤੇ ਇੱਧਰ ਆਪਣੇ ਕਰੇਲੇ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ, ਤੇ ਹੁਣ ਆਪਾਂ ਇਹਨਾਂ ਨੂੰ ਭਰਨ ਦੀ ਜਿਹੜੀ ਆ ਤਿਆਰੀ ਕਰਾਂਗੇ। ਕਰੇਲੇ ਆਪਣੇ ਵਿੱਚੋਂ ਬਿਲਕੁਲ ਸੌਫਟ ਹੋ ਗਏ ਸੀ, ਚਮਚ ਦੀ ਡੰਡੀ ਆ ਜਿਹੜੀ ਵਿੱਚ ਬਿਲਕੁਲ ਖੁੱਭ ਰਹੀ ਸੀਗੀ। ਤੇ ਹੁਣ ਆਪਾਂ ਇਹ ਵਾਰੀ-ਵਾਰੀ ਕਰਕੇ ਕਰੇਲੇ ਆ ਜਿਹੜੇ ਭਰਨੇ ਸਟਾਰਟ ਕਰ ਦੇਣੇ ਨੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਨਾਲ ਹੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਹੀ ਮੇਰੇ ਚੈਨਲ ਨੂੰ। ਕਰੇਲੇ ਆਪਾਂ ਨੇ ਇਸੇ ਤਰ੍ਹਾਂ ਸਾਰੇ ਭਰ ਲਏ ਨੇ। ਜਿੰਨਾ ਮਸਾਲਾ ਆਪਣੇ ਕਰੇਲਿਆਂ ਦੇ ਵਿੱਚ ਆਇਆ ਆਪਾਂ ਨੇ ਉਹ ਭਰ ਲਿਆ ਏ, ਤੇ ਬਾਕੀ ਦਾ ਜਿਹੜਾ ਮਸਾਲਾ ਸੀਗਾ ਉਹ ਬਚ ਗਿਆ ਸੀ। ਉਹ ਬੱਚੇ ਨੇ ਜਿਹੜੇ ਰੋਟੀ ਦੇ ਨਾਲ ਖਾਣਾ ਜਿਹੜਾ ਪਸੰਦ ਕਰਦੇ ਨੇ, ਆਪਾਂ ਨੇ ਇਸ ਕਰਕੇ ਥੋੜ੍ਹੇ ਜਿਹੇ ਪਿਆਜ਼ ਨੇ ਜਿਹੜੇ ਵੱਧ ਹੀ ਲਏ ਸੀਗੇ। ਇਸੇ ਤਰ੍ਹਾਂ ਆਪਣੇ ਕਰੇਲਿਆਂ ਦੀ ਰੈਸਪੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।